ਆਧਾਰ ਕਾਰਡ ਨਹੀਂ ਰਿਹਾ ਹੁਣ ਜਨਮ ਤਰੀਕ ਦਾ ਪ੍ਰਮਾਣ। E P F O ਨੇ ਦਸਤਾਵੇਜ਼ ਪ੍ਰਕਿਰਿਆ 'ਚ ਕੀਤਾ ਬਦਲਾਅ। ਰਜਿਸਟਰਾਰ ਵੱਲੋਂ ਜਾਰੀ ਪ੍ਰਮਾਣ ਪੱਤਰ ਹੋਵੇਗਾ ਪ੍ਰੂਫ। ਸਰਕਾਰੀ ਬੋਰਡ ਜਾਂ ਜਾਰੀ ਮਾਰਕਸ਼ੀਟ ਹੋਵੇਗਾ ਪ੍ਰਮਾਣ। ਆਧਾਰ ਕਾਰਡ ਹੁਣ ਤੁਹਾਡੀ ਜਨਮ ਮਿਤੀ ਦਾ ਸਬੂਤ ਨਹੀਂ ਹੋਵੇਗਾ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਇਸ ਸਬੰਧ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਦੱਸ ਦਈਏ ਕਿ U I D A ਦੇ ਨਿਰਦੇਸ਼ਾਂ ਤੋਂ ਬਾਅਦ E P F O ਨੇ ਆਧਾਰ ਕਾਰਡ ਨੂੰ ਜਨਮ ਮਿਤੀ ਲਈ ਸਵੀਕਾਰਯੋਗ ਦਸਤਾਵੇਜ਼ ਵਜੋਂ ਹਟਾਉਣ ਦਾ ਫੈਸਲਾ ਕੀਤਾ ਹੈ। ਇਸ ਫੈਸਲੇ ਦਾ ਅਸਰ E P F O ਗ੍ਰਾਹਕਾਂ ਤੇ ਪਵੇਗਾ ਤੇ ਹੁਣ ਉਹ ਆਪਣੇ E P F ਖਾਤੇ ਦੀ ਜਨਮ ਮਿਤੀ ਨੂੰ ਸਾਬਤ ਕਰਨ ਜਾਂ ਉਸ ਵਿੱਚ ਸੁਧਾਰ ਕਰਨ ਲਈ ਆਧਾਰ ਦੀ ਵਰਤੋਂ ਸਬੂਤ ਵਜੋਂ ਨਹੀਂ ਕਰ ਸਕਣਗੇ। ਤੁਹਾਨੂੰ ਦੱਸ ਦਈਏ ਕਿ E P F O ਦੇ ਕਰੀਬ ਸੱਤ ਕਰੋੜ ਗ੍ਰਾਹਕ ਹਨ। ਇਹ ਉਹ ਲੋਕ ਹਨ ਜੋ ਰੁਜ਼ਗਾਰ ਵਿੱਚ ਹਨ ਅਤੇ ਉਹਨਾਂ ਦਾ ਮਾਲਕ E P F O ਨਾਲ ਜੁੜਿਆ ਹੋਇਆ ਹੈ। U I D A I ਨੇ ਪਾਇਆ ਹੈ ਕਿ ਬਹੁਤ ਸਾਰੇ ਲਾਭਪਾਤਰੀਆਂ ਦੁਆਰਾ ਆਧਾਰ ਨੂੰ ਜਨਮ ਮਿਤੀ ਦੇ ਸਬੂਤ ਵਜੋਂ ਮੰਨਿਆ ਜਾ ਰਿਹਾ ਹੈ। ਆਧਾਰ ਐਕਟ ਦੋ ਹਜ਼ਾਰ ਸੋਲਾਂ ਦੇ ਅਨੁਸਾਰ ਇਸ ਨੂੰ ਜਨਮ ਮਿਤੀ ਦੇ ਸਬੂਤ ਵਜੋਂ ਮਾਨਤਾ ਨਹੀਂ ਦਿੱਤੀ ਗਈ ਸੀ। U I D A I ਨੇ ਜ਼ੋਰ ਦੇ ਕੇ ਕਿਹਾ ਹੈ ਕਿ ਆਧਾਰ ਪਛਾਣ ਤਸਦੀਕ ਲਈ ਹੈ, ਜਨਮ ਦੇ ਸਬੂਤ ਲਈ ਨਹੀਂ। U I D A I ਦੇ ਨਿਰਦੇਸ਼ਾਂ ਤੋਂ ਬਾਅਦ E P F O ਨੇ ਜਨਮ ਮਿਤੀ ਵਿੱਚ ਸੁਧਾਰ ਲਈ ਸਵੀਕਾਰਯੋਗ ਦਸਤਾਵੇਜ਼ਾਂ ਦੀ ਸੂਚੀ ਵਿੱਚੋਂ ਆਧਾਰ ਨੂੰ ਹਟਾ ਦਿੱਤਾ ਹੈ। ਇਹ ਫੈਸਲਾ ਕੇਂਦਰੀ ਭਵਿੱਖ ਨਿਧੀ ਕਮਿਸ਼ਨਰ ਦੀ ਪ੍ਰਵਾਨਗੀ ਨਾਲ ਲਿਆ ਗਿਆ ਹੈ। E P F O ਲਈ ਜਨਮ ਮਿਤੀ ਦੇ ਸਬੂਤ ਵਜੋਂ ਸਵੀਕਾਰ ਕੀਤੇ ਗਏ ਦਸਤਾਵੇਜ਼ ਵਿੱਚ ਜਨਮ ਸਰਟੀਫਿਕੇਟ, ਕਿਸੇ ਮਾਨਤਾ ਪ੍ਰਾਪਤ ਸਰਕਾਰੀ ਬੋਰਡ ਜਾਂ ਯੂਨੀਵਰਸਿਟੀ ਦੁਆਰਾ ਜਾਰੀ ਕੀਤੀ ਮਾਰਕਸ਼ੀਟ ਸ਼ਾਮਿਲ ਹਨ। ਇਸ ਤੋਂ ਇਲਾਵਾ ਸਕੂਲ ਛੱਡਣ ਦਾ certificate, school transfer certificate, S S C certificate ਜਿਸ ਵਿੱਚ ਨਾਮ ਅਤੇ ਜਨਮ ਮਿਤੀ ਵੀ E P F O ਲਈ ਵੈਧ ਦਸਤਾਵੇਜ਼ਾਂ ਵਿੱਚੋਂ ਸ਼ਾਮਿਲ ਹਨ। ਪੈਨ ਕਾਰਡ, ਕੇਂਦਰੀ ਰਾਜ ਪੈਨਸ਼ਨ ਭੁਗਤਾਨ ਆਰਡਰ ਭਾਵ ਪੀ ਪੀ ਓ, ਸਰਕਾਰ ਦੁਆਰਾ ਜਾਰੀ ਡੋਮਿਸਾਈਲ ਸਰਟੀਫਿਕੇਟ ਵੀ ਜਨਮ ਸਰਟੀਫਿਕੇਟ ਦੇ ਤੌਰ ਤੇ ਵੈਧ ਹਨ। Bureau report, daily post Punjabi. Aadhaar card ਨਹੀਂ ਰਿਹਾ ਹੁਣ ਜਨਮ ਤਰੀਕ ਦਾ ਪ੍ਰਮਾਣ। E P F O ਨੇ ਦਸਤਾਵੇਜ਼ ਪ੍ਰਕਿਰਿਆ 'ਚ ਕੀਤਾ ਬਦਲਾਅ। ਰਜਿਸਟਰਾਰ ਵੱਲੋਂ ਜਾਰੀ ਪ੍ਰਮਾਣ ਪੱਤਰ ਹੋਵੇਗਾ ਪ੍ਰੂਫ। ਸਰਕਾਰੀ ਬੋਰਡ ਜਾਂ ਜਾਰੀ ਮਾਰਕਸ਼ੀਟ ਹੋਵੇਗਾ ਪ੍ਰਮਾਣ। ਆਧਾਰ ਕਾਰਡ ਹੁਣ ਤੁਹਾਡੀ ਜਨਮ ਮਿਤੀ ਦਾ ਸਬੂਤ ਨਹੀਂ ਹੋਵੇਗਾ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਇਸ ਸਬੰਧ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਦੱਸ ਦਈਏ ਕਿ U I D A ਦੇ ਨਿਰਦੇਸ਼ਾਂ ਤੋਂ ਬਾਅਦ E P F O ਨੇ ਆਧਾਰ ਕਾਰਡ ਨੂੰ ਜਨਮ ਮਿਤੀ ਲਈ ਸਵੀਕਾਰਯੋਗ ਦਸਤਾਵੇਜ਼ ਵਜੋਂ ਹਟਾਉਣ ਦਾ ਫੈਸਲਾ ਕੀਤਾ ਹੈ। ਇਸ ਫੈਸਲੇ ਦਾ ਅਸਰ E P F O ਗ੍ਰਾਹਕਾਂ ਤੇ ਪਵੇਗਾ ਤੇ ਹੁਣ ਉਹ ਆਪਣੇ E P F ਖਾਤੇ ਦੀ ਜਨਮ ਮਿਤੀ ਨੂੰ ਸਾਬਤ ਕਰਨ ਜਾਂ ਉਸ ਵਿੱਚ ਸੁਧਾਰ ਕਰਨ ਲਈ ਆਧਾਰ ਦੀ ਵਰਤੋਂ ਸਬੂਤ ਵਜੋਂ ਨਹੀਂ ਕਰ ਸਕਣਗੇ।
ਤੁਹਾਨੂੰ ਦੱਸ ਦਈਏ ਕਿ E P F O ਦੇ ਕਰੀਬ ਸੱਤ ਕਰੋੜ ਗ੍ਰਾਹਕ ਹਨ। ਇਹ ਉਹ ਲੋਕ ਹਨ ਜੋ ਰੁਜ਼ਗਾਰ ਵਿੱਚ ਹਨ ਅਤੇ ਉਹਨਾਂ ਦਾ ਮਾਲਕ E P F O ਨਾਲ ਜੁੜਿਆ ਹੋਇਆ ਹੈ। U I D A I ਨੇ ਪਾਇਆ ਹੈ ਕਿ ਬਹੁਤ ਸਾਰੇ ਲਾਭਪਾਤਰੀਆਂ ਦੁਆਰਾ ਆਧਾਰ ਨੂੰ ਜਨਮ ਮਿਤੀ ਦੇ ਸਬੂਤ ਵਜੋਂ ਮੰਨਿਆ ਜਾ ਰਿਹਾ ਹੈ। ਆਧਾਰ ਐਕਟ ਦੋ ਹਜ਼ਾਰ ਸੋਲਾਂ ਦੇ ਅਨੁਸਾਰ ਇਸ ਨੂੰ ਜਨਮ ਮਿਤੀ ਦੇ ਸਬੂਤ ਵਜੋਂ ਮਾਨਤਾ ਨਹੀਂ ਦਿੱਤੀ ਗਈ ਸੀ। U I D A I ਨੇ ਜ਼ੋਰ ਦੇ ਕੇ ਕਿਹਾ ਹੈ ਕਿ ਆਧਾਰ ਪਛਾਣ ਤਸਦੀਕ ਲਈ ਹੈ, ਜਨਮ ਦੇ ਸਬੂਤ ਲਈ ਨਹੀਂ। U I D A I ਦੇ ਨਿਰਦੇਸ਼ਾਂ ਤੋਂ ਬਾਅਦ E P F O ਨੇ ਜਨਮ ਮਿਤੀ ਵਿੱਚ ਸੁਧਾਰ ਲਈ ਸਵੀਕਾਰਯੋਗ ਦਸਤਾਵੇਜ਼ਾਂ ਦੀ ਸੂਚੀ ਵਿੱਚੋਂ ਆਧਾਰ ਨੂੰ ਹਟਾ ਦਿੱਤਾ ਹੈ। ਇਹ ਫੈਸਲਾ ਕੇਂਦਰੀ ਭਵਿੱਖ ਨਿਧੀ ਕਮਿਸ਼ਨਰ ਦੀ ਪ੍ਰਵਾਨਗੀ ਨਾਲ ਲਿਆ ਗਿਆ ਹੈ। E P F O ਲਈ ਜਨਮ ਮਿਤੀ ਦੇ ਸਬੂਤ ਵਜੋਂ ਸਵੀਕਾਰ ਕੀਤੇ ਗਏ ਦਸਤਾਵੇਜ਼ ਵਿੱਚ ਜਨਮ ਸਰਟੀਫਿਕੇਟ, ਕਿਸੇ ਮਾਨਤਾ ਪ੍ਰਾਪਤ ਸਰਕਾਰੀ ਬੋਰਡ ਜਾਂ ਯੂਨੀਵਰਸਿਟੀ ਦੁਆਰਾ ਜਾਰੀ ਕੀਤੀ ਮਾਰਕਸ਼ੀਟ ਸ਼ਾਮਿਲ ਹਨ। ਇਸ ਤੋਂ ਇਲਾਵਾ ਸਕੂਲ ਛੱਡਣ ਦਾ certificate, school transfer certificate, S S C certificate ਜਿਸ ਵਿੱਚ ਨਾਮ ਅਤੇ ਜਨਮ ਮਿਤੀ ਵੀ E P F O ਲਈ ਵੈਧ ਦਸਤਾਵੇਜ਼ਾਂ ਵਿੱਚੋਂ ਸ਼ਾਮਿਲ ਹਨ। ਪੈਨ ਕਾਰਡ, ਕੇਂਦਰੀ ਰਾਜ ਪੈਨਸ਼ਨ ਭੁਗਤਾਨ ਆਰਡਰ ਭਾਵ ਪੀ ਪੀ ਓ, ਸਰਕਾਰ ਦੁਆਰਾ ਜਾਰੀ ਡੋਮਿਸਾਈਲ ਸਰਟੀਫਿਕੇਟ ਵੀ ਜਨਮ ਸਰਟੀਫਿਕੇਟ ਦੇ ਤੌਰ ਤੇ ਵੈਧ ਹਨ। Bureau report, daily post Punjabi.